ਵਾਹ ਜੀ ਵਾਹ, ਰੂਹ ਖੁਸ਼ ਕਰਦੀ ਆ ਦੋਸਤੋ ਵੈੜ। ਐਵੇਂ ਨਹੀਂ ਕਿਸੇ ਨੇ ਆਖਿਆ ਦੋਸਤੋ ਪੰਜਾਬ ਦੀ ਜਰਸੀ। ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਸਾਦਕ ਪੈ ਜਾਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਬਹੁਤ ਹੀ ਟੌਪ ਕਲਾਸ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਜਿੰਨੇ ਵੀ ਪਸ਼ੂ ਬਾਈ ਦੇ ਤਕਰੀਬਨ ਪ੍ਰੋਪਰ ਰਿਕਾਰਡ ਬਾਈ ਹਰਾਂ ਕੋਲੇ ਸਾਂਭ ਕੇ ਰੱਖਿਆ ਹੋਇਆ। ਬਾਈ ਜੀ PDF ਦੇ ਮੈਂਬਰ ਆ ਤੇ ਟੌਪ ਕਲਾਸ ਦੇ ਦੋਸਤੋ ਪਸ਼ੂ ਸੰਭਾਲਣੇ ਆ ਜਿਹੜੇ ਇੱਕ ਖਾਲਾ ਜੀ ਦਾ ਵਾੜਾ ਨਹੀਂ, ਕੋਈ ਛੋਟੀ ਮੋਟੀ ਗੱਲ ਨਹੀਂ ਗੀ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਤੁਸੀਂ ਦੇਖ ਰਹੇ ਹੋ ਪੰਜਾਬ ਦੀ ਜਰਸੀ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ, ਹੀਰੇ ਪਸ਼ੂ ਵੀਡੀਓ ਵੇਖ ਕੇ ਤੁਸੀਂ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਰਾਜਪਾਲ ਸਿੰਘ ਜੀ।
ਰਾਜਪਾਲ ਸਿੰਘ। ਰਾਜਪਾਲ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
99141।
99141।
99604।
99604।
ਹਾਂਜੀ।
ਤੇ ਬਾਈ ਜੀ, ਅੱਜ ਆਪਣੇ ਕੋਲੇ ਆਹ ਵੈੜ ਸੇਲ ਲਈ ਆ?
ਹਾਂਜੀ।
ਤੇ ਬਾਈ ਘਰ ਦੀ ਆ ਇਹ?
ਹਾਂ ਬਾਈ, ਘਰ ਦੀ ਆ।
ਤੇ ਪ੍ਰੋਪਰ ਰਿਕਾਰਡ ਸਾਰਾ ਸਾਂਭ ਕੇ ਰੱਖਿਆ?
ਹਾਂਜੀ, ਸਾਰਾ।
ਤੇ ਬਾਈ ਇਹਦੀ ਮਾਂ ਦਾ ਕੀ ਦੁੱਧ ਰਿਕਾਰਡ ਸੀਗਾ?
ਮਾਂ ਦਾ ਆਪਣੇ ਕੋਲ ਹੀ ਹੈ ਜੀ, ਵਿਖਾ ਦਿਆਂਗੇ ਆਪਾਂ ਤੁਹਾਨੂੰ।
ਠੀਕ ਹੈ ਜੀ।
ਤੇ 30 ਪਲੱਸ ਆ ਜੀ।
30 ਪਲੱਸ।
ਹਾਂਜੀ।
ਤੇ ਬਾਈ ਇਹ ਕਿੰਨਵਾਂ ਸੂਆ ਸੂੰਦੀ ਹੈ ਇਹਦੀ?
ਇਹ ਦੂਜਾ ਸੂਆ, ਚਾਰ ਦੰਦ ਆ ਜੀ।
ਮੂੰਹੋਂ ਚਾਰ ਦੰਦ ਆ, ਦੂਜਾ ਸੂਆ ਸੂੰਦੀ ਆ।
ਹਾਂਜੀ।
ਤੇ ਕਿਹੜੇ ਸੀਮਨ ਦੀ ਆ ਬਾਈ ਆਪ ਇਹ?
ਆਪ ਰੀਬਲ ਦੀ ਆ ਤੇ ਅੱਗੇ ਇਹਦੇ ਲੱਗਿਆ ਸੈਕਸਡ 40146 ਦਾ ਜੀ।
ਆਪ ਰੀਬਲ ਦੀ ਆ, 40146 ਤੋਂ ਗੱਭਣ।
ਹਾਂਜੀ।
ਠੀਕ ਹੈ ਜੀ। ਤੇ ਬਾਈ ਇਹਨੇ ਪਹਿਲੇ ਸੂਏ ਕਿੰਨਾ ਦੁੱਧ ਪਾਇਆ ਤੁਹਾਡੇ ਕੋਲੇ?
26 27 ਕਿਲੋ ਪਾਇਆ।
26 27 ਕਿਲੋ। ਤੇ ਬਾਈ ਐਤਕੀ ਕੀ ਉਮੀਦ ਕਰਦੇ ਆ?
ਐਤਕੀ 30 ਪਲੱਸ ਜਾਊਗੀ।
30 ਪਲੱਸ ਮਾਂ ਵਾਲੇ ਹਿਸਾਬ ਤੇ ਹੀ?
ਹਾਂਜੀ, ਟੱਪੂ।
ਠੀਕ ਹੈ। ਤੇ ਬਾਈ ਜੀ, ਆਪਾਂ PDF ਦੇ ਮੈਂਬਰ ਵੀ ਆ?
ਹਾਂਜੀ।
ਤੇ ਫਿਰ ਚੰਗੇ ਤੋਂ ਚੰਗੇ ਸੀਮਨਾਂ ਦੇ ਪਸ਼ੂ ਤਿਆਰ ਕੀਤੇ ਆ?
ਹਾਂਜੀ, ਬੱਚੇ ਹੁਣ ਸਾਰੇ ਜਿਹੜੇ ਟੋਟਲੀ ਚੰਗੇ ਹੀ ਆ ਜੀ।
ਲਓ ਵੀ ਮਿੱਤਰੋ, ਹੋਰ ਵੀ ਵਹਿੜਾਂ ਤੁਹਾਨੂੰ ਦਿਖਾਵਾਂਗੇ। ਆ ਜਿੰਨੀਆਂ ਵੱਛੀਆਂ ਸਾਰੀਆਂ ਟੌਪ ਕਲਾਸ ਦੀਆਂ, ਬਾਈ ਦੇ ਸਾਰਾ ਪ੍ਰੋਪਰ ਰਿਕਾਰਡ ਸਾਂਭ ਕੇ ਰੱਖਿਆ ਹੋਇਆ। ਇਹਦੀ ਵੱਛੀ ਵੀ ਵਿਖਾਵਾਂਗੇ ਤੁਹਾਨੂੰ ਪਹਿਲੇ ਸੂਏ ਦੀ ਜਿਹੜੀ ਹੈਗੀ ਆ। ਤੇ ਬਾਈ ਇਹਦਾ ਥਣ ਲੇਵਾ ਬਾ ਕਮਾਲ ਆ ਦੋਸਤੋ, ਪੰਜਾਬ ਦੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਆ। ਦੇਖ ਸਕਦੇ ਹੋ ਦੋਸਤੋ, ਨਾੜਾਂ ਉੱਤੇ ਹਵਾਨੇ ਦੇ ਐਂ ਝਲਕ ਰਹੀਆਂ ਜਿਵੇਂ ਕੋਈ ਰੱਸਾ ਮੋਟਾ ਚਮਕਦਾ ਹੁੰਦਾ। ਤੇ ਇੱਧਰ ਮਿਲਕ ਵੇਨ ਦੇਖ ਲਓ ਦੋਸਤੋ, ਦੇਖ ਸਕਦੇ ਹੋ ਦੋਸਤੋ, ਬਿਲਕੁਲ ਗੁਲਾਬੀ ਰੰਗ ਦਾ ਇਹਨੇ ਹਵਾਨਾ ਤਿਆਰ ਕੀਤਾ ਤੇ ਮੁੱਠੀ ਦੀ ਚੁਆਈ ਵਾਲਾ ਥਣ ਆ ਦੋਸਤੋ, ਜਿਹੜਾ ਇਹ ਨਹੀਂਗਾ ਕੋਈ ਥਣ ਬਾਹਲਾ ਬਰੀਕ ਹੋਊਗਾ ਜਾਂ ਕੋਈ ਨੁਕਸ ਹੋਊਗਾ, ਬਿਲਕੁਲ ਚਾਰੇ ਥਣ ਬਰਾਬਰ ਆ। ਤੇ ਉੱਪਰ ਤਾਂ ਹੀ ਇਹਨੇ ਹਵਾਨਾ ਤਿਆਰ ਕਰਨਾ। ਬਾਈ ਜੀ, ਕਿੰਨੇ ਕੁ ਦਿਨ ਲੈ ਜੂ ਇਹ?
ਹਫਤਾ ਕੁ ਰਹਿ ਗਿਆ ਜੀ ਇਹ।
ਇੱਕ ਹਫਤਾ। ਲਓ ਵੀ, ਇੱਕ ਹਫਤਾ ਕਰਮਾਂ ਵਾਲੀ ਨੇ ਸੂਣ ਚ ਲੈ ਜਾਣਾ ਤੇ ਉੱਪਰ ਤਾਂ ਹੀ ਇਹਨੇ ਹਵਾਨਾ ਜਿਹੜਾ ਉਹ ਤਿਆਰ ਕਰ ਜਾਣਾ। ਆ ਜਿਹੜੀ ਢਿੱਲ ਆ ਦੋਸਤੋ, ਸਾਰੀ ਭਰਨੀ ਆ, ਦੇਖ ਸਕਦੇ ਹੋ ਮੈਂ ਹੱਥ ਮਾਰ ਰਿਹਾ ਦੋਸਤੋ। ਸੀਲ ਸਲੱਗ ਦੀ ਤੁਹਾਨੂੰ ਇਹ ਨਿਸ਼ਾਨੀ ਹੈ ਜੀ। ਦੂਜੇ ਪਾਸਿਓਂ ਨਾੜਾਂ ਦੋਸਤੋ ਦੇਖ ਸਕਦੇ ਹੋ ਤੁਸੀਂ ਹਵਾਨੇ ਤੇ, ਬਹੁਤ ਹੀ ਜ਼ਿਆਦਾ ਸ਼ਾਨਦਾਰ ਦੋਸਤੋ, ਜਿੰਨਾ ਸਲਾਹ ਦਈਏ ਓਨਾ ਹੀ ਥੋੜਾ।
ਥਣ ਦੀ ਵਿੱਥ ਬਹੁਤ ਹੈ।
ਬਹੁਤ ਜ਼ਿਆਦਾ ਵਿੱਥ ਆ ਬਾਈ ਥਣ ਦੀ, ਸਹੀ ਗੱਲ ਆ ਬਾਈ ਦੀ। ਬਾਕੀ ਦੋਸਤੋ, ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਦਿਸ ਹੀ ਗਈ ਹੋਣੀ ਹੈ ਵੈੜ। ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਠੋਡੀ ਉੱਤੇ ਬਣੀ ਹੋਈ ਆ, ਸਿਰ ਦੇ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਮੂੰਹ ਆ ਦੋਸਤੋ, ਛੋਟਾ ਜਿਹਾ ਮੂੰਹ ਆ, ਗੋਲ ਕੰਨ ਆ ਬੋਹੜ ਦੇ ਪੱਤੇ ਵਰਗਾ ਤੇ ਚੰਗਾ ਕੱਦ ਆ ਦੋਸਤੋ। ਇਹਦੀ ਮਾਂ ਦਾ ਕੱਦ ਵੀ ਚੰਗਾ ਤੇ ਤੋਰ ਕੇ ਤੁਹਾਨੂੰ ਦਿਖਾਵਾਂਗੇ। ਖੋਲ ਦਿਓ ਜੀ। ਵਾਹ ਜੀ ਵਾਹ, ਰੂਹ ਖੁਸ਼ ਕਰਦੀ ਆ ਦੋਸਤੋ ਵੈੜ। ਐਵੇਂ ਨਹੀਂ ਕਿਸੇ ਨੇ ਆਖਿਆ ਦੋਸਤੋ ਪੰਜਾਬ ਦੀ ਜਰਸੀ। ਤੇ ਬਾਕੀ ਬਾਈ ਦੀ ਦੋਸਤੋ ਮਿਹਨਤ ਰੰਗ ਲਿਆਈ ਆ ਦੋਸਤੋ, ਮਿਹਨਤ ਕਿਸੇ ਵੀ ਕੰਮ 'ਚ ਕਰ ਲਓ, ਮਿਹਨਤ ਰੰਗ ਜ਼ਰੂਰ ਲਿਆਊਗੀ। ਆਹ ਵੈੜਾਂ ਤੁਹਾਨੂੰ ਮੈਂ ਦਿਖਾਉਣਾ ਬਾਈ, ਰੋਕ ਲਈ ਇੱਕ ਮਿੰਟ। ਆਹ ਦੇਖ ਸਕਦੇ ਹੋ ਦੋਸਤੋ, ਸਾਰੀਆਂ ਪ੍ਰੋਪਰ ਰਿਕਾਰਡ ਦੀਆਂ ਬਾਈ ਦੀਆਂ ਵੈੜਾਂ ਐ, HF ਵੀ ਆ ਤੇ ਪਰ ਵਿਕਾਊ ਦੋਸਤੋ ਸਿਰਫ ਇਹੀ ਆ। ਆਹ ਜਰਸੀ ਵੀ ਪੰਜਾਬ ਵਾਲੀ ਆ। ਆਹ ਜਿਹੜੀ ਜਰਸੀ ਇਹਦੀ ਮਾਂ ਦੋਸਤੋ, ਜਿਹੜੀ ਦੀ ਆਪਾਂ ਵੀਡੀਓ ਕਵਰ ਕਰ ਰਹੇ ਆ, 30 ਪਲੱਸ ਤੋਂ ਉੱਪਰ ਚੱਲੀ ਹੈ ਇਹ ਵੈੜ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਵੱਛੀਆਂ। ਇਹ ਆ ਦੋਸਤੋ ਬਾਈ ਦੀ ਮਿਹਨਤ, ਸਲਾਮ ਆ ਬਾਈ ਦੀ ਮਿਹਨਤ ਨੂੰ ਯਾਰ। ਬਾਈ ਕਿੱਡੀਆਂ ਚੰਗੀਆਂ ਵੱਛੀਆਂ ਘਰੇ ਤਿਆਰ ਕਰਨੀਆਂ ਦੋਸਤੋ, ਬਾਹਰ ਜਾਣ ਵਾਲਾ ਤਾਂ ਖਿਆਲ ਹੀ ਨਹੀਂ ਬਾਈ ਦਾ, ਇੱਥੇ ਹੀ ਬਾਈ ਕੈਨੇਡਾ ਬਣਾਈ ਬੈਠਾ ਆਪਦੀ। ਲੈ ਚਲੋ ਜੀ। ਕਿਆ ਬਾਤ ਆ ਜੀ, ਕਿਆ ਕੰਨ ਕੁੰਨ ਲੱਗਿਆ। ਬੰਨ੍ਹ ਦਿਓ ਇੱਥੇ ਵੀਰ ਜੀ, ਬੰਨ੍ਹ ਦਿਓ ਉੱਥੇ, ਕੋਈ ਨਹੀਂ। ਵਾਹ ਜੀ ਵਾਹ, ਕਿਆ ਬਾਤ ਹੈ, ਰੂਹ ਖੁਸ਼ ਹੋ ਗਈ ਦੋਸਤੋ ਅਜਿਹੇ ਪਸ਼ੂਆਂ ਦੇ ਦਰਸ਼ਨ ਕਰਕੇ। ਹਾਂਜੀ, ਕੀ ਮੁੱਲ ਮੰਗਿਆ ਬਾਈ ਜੀ ਫਿਰ ਆਪਾਂ ਇਹਦਾ?
ਇਹਦਾ 1.25 ਲੱਖ ਰੁਪਈਆ ਬਾਈ।
1.25 ਲੱਖ, ਮਾਣ ਤਾਨ ਹੋ ਜੂ ਬਾਈ?
ਹਾਂਜੀ, ਮਾਣ ਤਾਨ ਕਰਾਂਗੇ।
ਲਓ ਵੀ ਮਿੱਤਰੋ, 1.25 ਲੱਖ ਰੁਪਈਆ ਬਾਈ ਨੇ ਮੁੱਲ ਮੰਗਿਆ, ਮਾਣ ਤਾਨ ਇਹਦਾ ਜ਼ਰੂਰ ਕੀਤਾ ਜਾਊਗਾ। ਕਿਸੇ ਵੀ ਵੀਰ ਨੇ ਇਹ ਵੈੜ ਖਰੀਦਣੀ ਆ ਤੇ ਆ ਕੇ ਵੀ ਵੇਖ ਸਕਦਾ। ਵੀਡੀਓ ਦੇ ਵਿੱਚ ਦੋਸਤੋ ਜਿਹੜਾ ਕੁਝ ਵਿਖਾਇਆ, ਬਿਲਕੁਲ ਸਹੀ ਵਿਖਾਇਆ, ਕੋਈ ਵਧਾ ਘਟਾ ਕੇ ਨਹੀਂ ਵਿਖਾਇਆ।
ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਾਂਗੇ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਦੋਸਤੋ, ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੱਛੀਆਂ ਜਿਹੜੀਆਂ ਉਹ ਵੀ ਤੁਹਾਨੂੰ ਦਿਖਾਉਣੇ ਆ ਦੋਸਤੋ। ਬਾਈ ਦੀ ਜਿਹੜੀ ਮਿਹਨਤ ਆ ਦੋਸਤੋ, ਮੇਰਾ ਮਨ ਖੁਸ਼ ਹੋ ਗਿਆ ਵੇਖ ਕੇ। ਦੇਖ ਸਕਦੇ ਹੋ ਵੱਛੀਆਂ ਬਾਈ ਦੇ ਘਰ ਦੀਆਂ। ਕਿਹੜੇ ਸੀਮਨ ਦੀਆਂ ਬਾਈ ਇਹ?
ਇਹ ਪਾਈਪਰ ਬੁੱਲ ਦੀ ਹੈ ਜੀ ਦੋਵੇਂ।
ਦੋਵੇਂ ਪਾਈਪਰ ਬੁੱਲ ਦੀਆਂ?
ਹਾਂਜੀ, ਉਹ ਡਸਟਰ ਬੁੱਲ ਆ ਜਰਸੀ ਦਾ।
ਤੇ ਆਹ ਜਰਸੀ ਡਸਟਰ ਬੁੱਲ ਦੀ ਆ।
ਹਾਂਜੀ।
ਵਾਹ ਜੀ ਵਾਹ, ਕੀ ਬਾਤ ਹੈ ਯਾਰ।
ਰੇਂਜਰ ਬੁੱਲ ਦੀ ਇਹਦੀ ਪਹਿਲੇ ਸੂਏ।
ਤੇ ਆਹ ਇਹਦੀ ਦੋਸਤੋ ਪਹਿਲੇ ਸੂਏ ਦੀ ਵੱਛੀ ਆ ਵੈੜ, ਜਿਹੜੀ ਆਪਾਂ ਤੁਹਾਨੂੰ ਕਵਰ ਕਰਕੇ ਦਿਖਾਈ ਆ।
ਰੇਂਜਰ ਦੀ।
ਰੇਂਜਰ ਬੁੱਲ ਦੀ ਆ ਇਹ, ਬਹੁਤ ਚੰਗਾ ਕੱਦ ਕਾਠ ਆ ਇਹਦਾ ਵੀ ਤੇ ਸੋਹਣੀ ਵੈੜ ਤਿਆਰ ਹੋਊਗੀ। ਤੇ ਬਾਈ ਜੀ, ਬਾਈ ਨੂੰ ਫੋਨ ਕਰ ਲਿਓ, ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ। ਤੇ ਸਾਡਾ ਦੋਸਤੋ ਵੀਡੀਓ ਲਈ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।